ਅੱਜ ਸੰਡੇ ਰਾਈਡ ਜੀ, ਐਤਵਾਰ ਦੀ। ਸਾਡੇ ਪ੍ਰਧਾਨ ਬਲਵਿੰਦਰ ਕਾਕਾ ਜੀ ਵੱਲੋਂ ਅੱਜ ਸਾਰੇ ਗਰੁੱਪ ਨੂੰ ਇੱਕ ਪਾਰਟੀ ਵੀ ਰੱਖੀ ਗਈ ਹੈ, ਉੱਥੇ ਵੀ ਲੈ ਕੇ ਚੱਲਾਂਗੇ ਤੁਹਾਨੂੰ। ਲੋ ਸਟਾਰਟ ਹੈ ਜੀ, 5 ਵੱਜ ਕੇ 5 ਮਿੰਟ ਹੋ ਗਏ। ਸਹੀ 15 ਤੇ ਜਿਹੜੀਆਂ ਗੱਡੀਆਂ ਉੱਥੋਂ ਚੱਲਣਗੀਆਂ ਤਿੰਨ ਕੋਨੀਆਂ ਤੋਂ। ਚੱਲਦੇ ਆਂ, ਦਰਸ਼ਨ ਕਰੋ ਗੁਰਦੁਆਰਾ ਸਾਹਿਬ। ਚਲੋ ਮਿਲਦੇ ਆਂ ਦੋਸਤੋ।
ਇਹਦੀ ਕੱਟ ਚੱਕੀ ਜਾਊਗੀ ਤੇ ਹੋਰ ਨਟ ਵਾਲੀ ਆ।
ਸਾਰਾ ਗਰੁੱਪ ਪਹੁੰਚ ਚੁੱਕਿਆ।
ਥੋੜੀ ਉੱਚੀ ਚੱਕੋ।
ਠੀਕ ਹੈ। ਸਾਹਿਬ
ਨਾ, ਨਾ, ਨਹੀਂ ਹੈ।
ਹੁਣ ਆਪਾਂ ਅੱਗੇ ਪ੍ਰਧਾਨ ਜੀ ਲੈ ਕੇ ਚੱਲਣਗੇ ਸਾਰਿਆਂ ਨੂੰ। ਪਹਿਲਾਂ ਭਾਈ ਦੇਸੇ ਤੱਕ ਦੀ ਰਾਈਡ ਲਾਵਾਂਗੇ, ਉਸ ਤੋਂ ਬਾਅਦ ਪ੍ਰਧਾਨ ਜੀ ਕਹਿੰਦੇ ਅੱਜ ਪਾਰਟੀ ਦੇਣੀ ਆ ਸੰਡੇ ਤੇ ਸਾਰੇ ਗਰੁੱਪ ਨੂੰ। ਉਹ ਦੇਖਦੇ ਆ। ਆ ਬਾਈ ਦੀ ਸੀਟ ਉੱਚੀ ਚੱਕਣ ਦਾ ਕਾਰਜ ਚੱਲ ਰਿਹਾ। ਲੋ ਚੱਲਦੇ ਆ ਦੋਸਤੋ ਅੱਗੇ, ਫਿਰ ਦਿਖਾਉਣੇ ਆ ਤੁਹਾਨੂੰ। ਤੁਰੋ ਫਿਰ। ਲੋ ਜੀ, ਸਾਰੇ ਰਾਈਡਰ ਚੱਲ ਪਏ ਆਪਣੇ ਭਾਈ ਦੇਸੇ ਨੂੰ, ਭੁੱਲਰ ਸਾਹਿਬ ਦੀ ਅਗਵਾਈ 'ਚ ਚੱਲ ਪਏ। ਆ ਬਾਈ ਅਵਤਾਰ ਸਿੰਘ ਹੋਰੇ।
Sir, sir, sir.
ਕਾਹਨੂੰ ਨਹੀਂ ਲਾਲਚ ਬਾਬਾ ਜੀ, ਪੂਰਾ ਲਾਲਚ ਹੈ। ਚਲੋ ਮੇਜਰ ਓਏ।
ਇੱਕ ਵੀਡੀਓ ਦਾ ਐਕਸਪਰਟ, ਇੱਕ ਫੇਸਬੁੱਕ ਦਾ ਐਕਸਪਰਟ, ਦੋ ਜਣੇ ਆਪਣੇ।
ਲੋ ਜੀ ਦੋਸਤੋ, ਆਪਣਾ ਸਾਰਾ ਗਰੁੱਪ ਜਿਹੜਾ ਲੰਘ ਚੁੱਕਿਆ ਹੈ। ਕਈ ਸਾਥੀ ਕੈਂਚੀਆਂ ਤੋਂ ਰਲਣਗੇ ਆਪਣੇ ਨਾਲ। ਅੱਗੇ ਦਿਖਾਉਣੇ ਆ ਤੁਹਾਨੂੰ ਦ੍ਰਿਸ਼ ਦੋਸਤੋ ਚੱਲ ਕੇ। ਧੰਨਵਾਦ।
ਜੀ, ਪੈਂਚਰ।
ਇਹਨੇ ਗੋਲਡੀ ਦੇ ਚਾਚਾ
ਹੈ ਨਾ।
ਇਹਦਾ ਟਾਇਰ ਹੀ ਫਟੇ ਹੋਇਆ ਪਿਆ ਕਿਹਦਾ ਇਹ?
ਤੇਰੇ ਵਾਲ ਚ ਟਿਊਬ ਪਾਤੀ ਲੱਖ ਨਾ।
ਰੱਖੀ ਰੱਖੀ ਰੱਖੀ।
ਪੈਂਚਰ ਮਿਲ ਗਿਆ ਓਏ।
ਗੋਲਡੀ ਦੇ ਚਾਚਾ ਜੀ
ਲੈ ਇਹਨੂੰ ਆਹ ਕਰੀ ਮਾੜਾ।
ਕੀ ਆ ਉਹਨਾਂ ਕੋਲ?
ਉਹਨਾਂ ਕੋਲ ਟੂਪਾਂ ਵੀ ਹੈਗੀਆਂ, ਹੁਣ ਤੇ ਟੂਪਾਂ।
ਇਹ ਤਾਂ ਜਿਹੜਾ ਅਸੀਂ ਟੂਰ ਤੇ ਗਏ ਸੀ ਨਾ, ਸਾਨੂੰ ਪੁੱਛੀਦਾ ਵੀ ਜੇ ਇੱਥੇ ਰਾਹ 'ਚ ਪੈਂਚਰ ਹੋ ਗਿਆ ਬਣੂ ਕੀ?
ਇੱਕ ਥਾਂ।
ਕਿਆ
ਪੰਪ ਦਾ ਦਿਖਾਓ ਜੀ, ਪੰਪ ਦਾ ਦਿਖਾਓ।
ਜੇ ਲਾ ਦੇਗਾ ਮੜਾ ਯਾਰ, ਆ ਦੇਗਾ।
ਮੈਂ ਤਾਂ ਲਾਈ ਨਹੀਂ, ਮੇਰਾ ਮੈਂ ਤਾਂ ਪਤਾ ਤੂੰ ਮੈਂ ਲਾ ਦੇਣਾ। ਉਹ ਕਾਹਨੂੰ ਕੱਚਾ ਬੱਚਾ ਲਾਤਾ ਫੇਰ ਨਹੀਂ ਗੱਲ ਬਣਨੀ।
ਦੋ ਜੀ ਦੋ, 1 ਲੱਖ।
ਲਓ ਜੀ, ਹੁਣ ਚੱਲਣ ਦੀ ਤਿਆਰੀ ਹੋ ਗਈ। ਚਾਹ ਪਾਣੀ ਛਕ ਲਿਆ ਸਭ ਨੇ, ਹਵਾ ਹੁਵਾ ਚੈੱਕ ਕਰੀ ਜਾਂਦੇ ਆ ਸਾਰੇ। ਆ ਫੋਟੋ ਖਿਚਾਉਣ ਵਾਲੇ ਸਾਥੀ ਖੜਿਆ ਆ। ਬਾਈ ਵੀ ਹਵਾ ਚੈੱਕ ਕਰੀ ਜਾਂਦਾ, ਹੁਣ ਤਾਂ ਟਿਊਬ ਬਦਲੀ ਆ ਇਹਨੇ। ਆਹ ਫੋਟੋ ਵਾਲੇ ਸਾਥੀ ਖੜੇ ਆ। ਚੱਲਦੇ ਆ ਦੋਸਤੋ, ਅੱਗੇ ਮਿਲਾਉਣੇ ਆ ਤੁਹਾਨੂੰ। ਆਇਆਂ ਤੋਂ ਕਰਦੇ। ਲਓ ਜੀ, HS road ਕੋਲ ਪਹੁੰਚ ਚੁੱਕਿਆ ਸਾਡੇ ਸਾਰੇ ਸਾਥੀ। ਆ ਜਾਓ ਜਰਨੈਲ ਸਿੰਘ ਜੀ, ਗਲਤ ਗੱਲ ਹੈ, ਗਲਤ ਗੱਲ ਹੈ, ਗਲਤ ਗੱਲ ਹੈ। ਹਾਂਜੀ ਦੋਸਤੋ, ਅੱਜ ਪ੍ਰਧਾਨ ਜੀ ਹੋਰਾਂ ਵੱਲੋਂ ਬ੍ਰੇਕਫਾਸਟ ਦਾ ਪ੍ਰੋਗਰਾਮ ਰੱਖਿਆ ਗਿਆ ਇੱਥੇ ਹੀ। ਸਾਰੇ ਗਰੁੱਪ ਨੂੰ ਬ੍ਰੇਕਫਾਸਟ ਕਰਾਉਣਗੇ। ਆਪਣੀ ਰਸੋਈ ਟਿਫਨ ਸਰਵਿਸ ਸਾਡੇ ਭਰਾ ਨੇ ਸ਼ੁਰੂ ਕੀਤੀ ਹੈ, ਅੱਜ ਉੱਥੇ ਪਹੁੰਚੇ ਆ।
ਆ ਉਰੇ ਆ ਲੈ। ਉਧਰ ਫੜਾ ਆਹੋ।